ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਹੁਕਮ ਵਿੱਚ ਆ Baba Gurcharan singh ji ਆ ਰਹੇ ਹੈ ਹੁਕਮ ਵਿੱਚ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਸੱਚਖੰਡ ਵਿੱਚ ਗਏ, ਆਵਾਜ਼ ਮਾਰੀ, ਗੁਰਚਰਨ ਆ ਲੈ ਤੋ ਤੂੰ ਚੌਰ ਕਰਨੀ ਹੈ ਗੁਰੂ ਸਾਹਿਬ ਨੂੰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵਾਹ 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 ਵਾਹ। ਉਹ ਡਿਊਟੀ ਭਾਈ ਬਾਲਾ ਸਾਹਿਬ, ਭਾਈ ਬਾਲਾ ਜੀ ਵਾਲੀ, ਗੁਰੂ ਨਾਨਕ ਸਾਹਿਬ ਨੂੰ ਚੌਰ ਝੁਲਾਉਂਦਾ ਸੀ ਨਾ ਭਾਈ ਬਾਲਾ, ਉਹ ਸੇਵਾ ਦੇ ਦਿੱਤੀ ਇਹਨਾਂ ਨੂੰ। ਅੱਜ ਤੱਕ ਆਪਦੀ ਡਿਊਟੀ ਨਿਭਾ ਰਹੇ। ਆਖੋ ਸਤਨਾਮ। ਇੱਕ ਵਾਰੀ ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਂ, ਏਦਾਂ ਨਿਭਾ ਰਹੇ ਨੇ ਸੇਵਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਆਪਦੇ ਗੁਰੂ ਦਾ ਹੁਕਮ ਮੰਨਿਆ। ਹੁਣ।